ਲਓ ਜੀ, ਖਿੱਚਤੀ। ਇਹ ਰਾਖੜਾ ਛਪਿਆ ਇਹਦੇ।
Thank you.
ਜਿਵੇਂ ਚੰਡੀਗੜ੍ਹ ਦਾ ਸਾਈਨ ਹੁੰਦਾ ਉਂਗਲਾਂ ਜੀ ਵਾਲਾ।
ਬਹੁਤ ਸਨਮਾਨ ਕਰਿਆ ਆਪਾਂ ਨੂੰ।
ਉਵੇਂ ਛਪ ਰਿਹਾ।
ਬਹੁਤ ਸਨਮਾਨ ਕਰਿਆ ਆਪਾਂ ਨੂੰ।
ਇਹ ਸਨਮਾਨ ਤੇ ਇਹ ਤੈਨੂੰ ਥਾਪੜਾ ਮਿਲਿਆ ਇਹਦੇ ਵੱਲੋਂ। ਕਿਉਂ ਦਿਖਾਵਾਂ?
ਦਿਖਾ ਦੇ ਫਿਰ, ਇੱਕ ਹੋਰ ਦਿਖਾ ਦੂੰਗਾ ਮੀਡੀਆ
ਦਿਖਾਉਣਾ, ਦਿਖਾਉਣਾ, ਦਿਖਾਉਣਾ।
ਮੈਂ ਵਾਂ ਨਾ।
ਤੂੰ ਇੱਥੇ ਖੜ, ਇਹਨੂੰ ਜੱਸੇ ਨੂੰ ਭੇਜ ਕੱਲੇ ਨੂੰ ਪਹਿਲਾਂ।
ਤੂੰ ਇੱਥੇ ਖੜ ਕੇ ਨਾ, ਜੇ ਕੁਝ ਵੀ ਕਰਨਾ, ਇੱਥੇ ਖੜ ਕੇ ਕੁਰਲੀ ਕਰਲੀ ਕਰਨ ਲੱਗ ਜੀ, ਠੀਕ ਹੈ ਨਾ? ਉਹ ਕੱਲੇ ਦਾ ਸੀ ਨਾ, ਇਹਦਾ ਹੈ ਨਹੀਂ ਹਲੇ। ਨਹੀਂ, ਇਹ ਨਾਲੇ ਆਇਆ ਸੀ ਤੇਰੋਂ।
ਬਾਈ ਇੱਥੇ ਖੜ ਜੂ ਟੂਟੀ ਤੇ।
ਉਰੇ ਕੁਰਲੀ ਕਰਨ ਲੱਗ
ਕਰ ਦੋ ਸਟਾਰਟ ਬਾਈ।
ਸਟਾਰਟ ਹੋ ਚੁੱਕਿਆ, ਇੱਕ ਸੀਨ ਦਾ ਹੋ ਗਿਆ।
ਹੋ ਗਿਆ।
ਮਾਲਦਾਰ ਛੜਾ ਚੱਲ ਰਿਹਾ ਅੱਜ।
ਆ ਸੂਟ ਬਦਲਿਆ ਜੀ।
ਤੈਂ ਹੁਣ ਤਿਆਰ ਹੋਣ ਲਈ ਜਾਣਾ ਹੈ ਅੰਦਰ। ਇਹ ਇੱਥੇ ਖੜੀ ਹੈ, ਤੂੰ ਆਈ ਅੰਦਰ।
ਤਿਆਰੀ ਹੈ ਜੀ।
ਹਾਂ ਜੱਸੇ, ਹੋ ਜਾ ਕਹਿੰਦੀ ਤਿਆਰ।
ਜੱਸੇ ਐ ਰੱਖੀ।
ਨਾਲੇ ਉਹਨੂੰ ਬੋਲ ਮਾਰ।
ਜੱਸੇ ਤਿਆਰ ਨਹੀਂ, ਐ ਰੱਖੀ ਯਾਰ। ਕਹਿੰਦੀ ਜੱਸੇ, ਕਹਿੰਦੀ ਭੌਂਕਦਾ, ਕਹਿੰਦੀ ਨਹੀਂ ਜਾਂਦਾ ਨਾ ਜਾਣ, ਸੋਚ ਵਧੀਆ ਗੱਲ ਹੈ ਜੱਸੇ।
ਮੈਂ ਕਹਿੰਦੀ ਤੂੰ ਕਿਉਂ ਕਹਿੰਦੀ ਉਹਨੂੰ ਹਾੜੇ ਕੱਢੀ।
ਕਿੰਨੀ ਕੁ ਲੈਂਗੁਏਜ ਬੋਲੀ ਸੀ ਮੇਰੇ?
ਉਹ ਤਾਂ ਜੱਸਾ ਕਿੱਥੋਂ ਆ ਰਿਹਾ?
ਆ ਜੱਸਾ ਆ ਰਿਹਾ, ਮਾੜਾ ਜੱਸਾ ਇੱਧਰ, ਜੱਸੇ ਐ ਮਾੜਾ ਜਿਹਾ।
ਆ ਗਿਆ ਵੀ, ਆ ਗਿਆ।
ਨਹੀਂ ਠੀਕ ਆ। ਇੰਨੀ ਕੁ ਬੋਲੀ ਜੀ ਬੋਲੀ। ਕਹਿੰਦੀ ਜੱਸੇ ਕੀ ਕਰਾਉਣਾ ਤੂੰ? ਆ ਅੱਧੀ ਕੁ ਬਾਤ ਜਿਹੜਾ ਬੋਲ। ਕੀ ਕਰਾਉਣਾ?
ਜੱਸੇ, ਕੀ ਕਰਾਉਣਾ ਤੂੰ ਇੱਥੋਂ?
ਥੋੜਾ ਹੋਰ ਰੌਲਾ। ਚਲੋ।
ਜੱਸੇ, ਕੀ ਕਰਾਉਣਾ ਤੂੰ ਇੱਥੋਂ? ਭੌਂਕਦਾ ਭੌਂਕੀ ਜਾਣ ਦੇ।
ਹਾਂ, ਨਹੀਂ, ਕਿਉਂ ਹਾੜੇ ਕੱਢੀ ਜਾਂਦੇ? ਉੱਥੇ ਜਾ ਕੇ ਕਹਿੰਦੀ ਬੜਾ ਗਾਹਾਂ ਆਏਗਾ।
ਹਰਮਨ।
ਹਾਂਜੀ।
ਸਮਝਾਉਣੇ ਪੈਂਦੇ ਨੇ ਬੰਦੇ।
ਸਮਝਾਉਣਾ ਪੈਂਦਾ ਹੋਰ।
ਹੈਂ?
ਕਾ ਕੜਾ ਨੂੰ ਸਮਝਾਉਣੇ ਪੈਂਦਾ।
ਇਹ ਦੋ ਹੀ ਅਨਪੜ੍ਹ ਲੱਗਦੇ ਨੇ ਮੈਨੂੰ ਬੰਦੇ।
ਆ ਤਾਂ ਬੰਦਾ ਅਨਪੜ੍ਹ ਹੈ।
ਹੈਂ?
ਉਹ ਤਾਂ ਵੀ ਦੱਸਣਾ ਪੈਂਦਾ ਵੀ ਐਂ ਕਰਨਾ ਆਪਾਂ ਨੇ ਹੁਣ।
ਆ ਇੱਧਰ ਵਾਲਾ।
ਸੁਣਦਾ ਵੀ ਘੱਟ ਹੈ।
ਆ ਇਹ ਚਿੱਟੀ ਸ਼ਰਟ ਵਾਲਾ ਇਹ।
ਇਹ ਤਾਂ ਊਂ ਹੈ ਮੁੰਡਾ, ਇਹ ਇਹਦੇ ਨਾਲ ਹੈ ਨਾ, ਇਹ ਵੀ ਇੱਕ ਬਾਡੀਗਾਰਡ ਹੈ, ਬਾਡੀ ਦੇਖੋ ਮੁੰਡੇ ਦੀ।
ਅੱਛਾ, ਠੀਕ ਹੈ।
ਹਾਂ, ਇੱਕ ਵੀਡੀਓ।
ਚਲੋ ਜੀ।
ਆ ਜਾ।
ਇੱਕ ਤਾਂ ਚੀਜ਼ ਗੁੱਲਾ ਠੋਕ ਕੇ।
ਰੈਡੀ?
ਆ ਗਿਆ।
ਮੂਹਰੇ ਬੈਠੇਗਾ?
ਮੂਹਰੇ ਬੈਠ। ਆ ਜਾ ਪਰਲੇ ਪਾਸੇ। ਕਿ ਆਲਟੋ ਤੋਂ ਵੱਡੀ ਆ ਇਹ?
ਹੈਂ?
ਆਲਟੋ ਤੋਂ ਵੱਡੀ ਆ?
ਆਲਟੋ ਤਾਂ ਬਹੁਤ ਵੱਡੀ ਆ ਇਹ।
ਉਹਨਾਂ ਕੀ ਲਾਵਾਂਗੇ, ਆਪ ਬਾਤ ਕਰਾਂਗੇ, ਆਲਟੋ ਵੱਡੀ ਵਾਲਾ ਆ ਕਰ ਦਈਏ। ਇੱਧਰ ਜਦੋਂ ਇੱਥੇ ਜਾ ਕੇ ਬੈਠੇਂਗੇ ਉਦੋਂ ਕਰਦੇ ਆਂ। ਇੱਧਰ ਹੀ ਸਾਈਡ ਰੱਖਿਓ ਆਪਦਾ।
ਐਂ ਕਰ ਦੂੰ, ਸੁਣਦੇ ਹੀ।
ਆ ਕੁਰਸੀ ਚੱਕ ਦੇ ਇੱਧਰ।
ਹੱਥ ਲੱਗੀ ਵੀ ਜਦੋਂ ਫੋਨ ਬਣਾਇਆ।
ਰੈਡੀ?
ਲਾ ਕੇ ਠਾਵਾਂ ਕਿਵੇਂ?
ਤਾਂ ਆਪਦੀ ਪ੍ਰੋਫਾਈਲ ਆ ਸਾਈਡ ਨੂੰ ਰੱਖੋ।
ਹਾਂ, ਇੱਧਰ ਕਰ।
ਰੈਡੀ?
ਅਰੇ ਇੱਕ ਮਿੰਟ, ਆ ਵੀ ਰੱਖ ਲਈ ਗੱਲ। ਮੈਂ ਕਿਹਾ ਤੂੰ ਕੱਲੀ ਜਾਂਦੀ ਆ, ਮੈਂ ਕਿਹਾ ਉਹਨੂੰ ਲੈ ਜਾਂਦੀ ਨਾਲ ਮਾਂ ਸ਼ਰੀਕੇ ਵਾਲੇ ਨੂੰ, ਠੀਕ ਹੈ? ਕਹਿੰਦੀ ਕੀ ਲੋੜ ਹੈ, ਕਹਿੰਦੀ ਜਾਣ ਦੀ, ਤੇ ਤੂੰ ਸ਼ਰੀਕਾ ਪਕਾਇਆ ਨਹੀਂ ਜਾਣਾ, ਕਹਿੰਦੀ ਫਿਰ ਗਾਹਾਂ ਗਾਹਾਂ ਜਿੰਨੀ ਕੁ ਰਿਸ਼ਤੇਦਾਰੀ ਕਹਿੰਦੀ ਉਨੀ ਕੁ ਬਿੱਲ ਵਰਤਣ ਉਨਾ ਕੁ ਰੱਖੋ ਜਿੰਨਾ ਕੁ ਨਿਭ ਜੇ,
ਹੂੰ ਹੂੰ।
ਠੀਕ ਹੈ? ਤੈਨੂੰ ਕਿਸੇ ਨੂੰ 20 20 ਸੁਣਾ ਦੂਗਾ
ਲੈ ਰੈਡੀ,
ਇਹ ਤਾਂ ਤੁਸੀਂ ਕਹੋਗੇ ਨਾ ਸ਼ਰੀਕੇ ਵਾਲੀ।
ਐਕਸ਼ਨ।
ਸੁਣਦੇ ਨਹੀਂ।
ਨੀਚਾ ਨੂੰ ਲੈ ਜਾ ਪੈਸੇ ਸਾਰੇ।
ਠੀਕ ਆ ਕੰਮ ਆ ਵੀਰੇ, ਰੈਡੀ ਆ?
ਜਮਾ ਠੀਕ, ਓਕੇ ਰਿਪੋਰਟ ਹੈ।
ਚੱਲ।
ਹਰਮਨ, ਤੂੰ ਦੱਸ ਬਾਈ।
ਮੈਂ ਤਾਂ ਨਹੀਂ ਕੋਈ ਦੱਸ ਦੇਣਾ ਬਾਰੇ।
ਕੰਜਰ ਦਾ ਡਰਾਈ ਦਿੱਤਾ ਦੀ ਓਏ,
ਹਾਂ, ਰਾਮ ਨੂੰ ਕਦਰ ਦਾ ਬਾ ਗੋਲੀ ਮਾਰੀ ਤੇਰੇ ਹੈ।
ਕੰਜਰ ਪਾਇਆ ਬੱਟਾ
ਜਦੋਂ ਖੀਰੇ ਦੇ ਬਾਅਦ ਚ ਭਰਜਾਈ ਤੇਰੀ ਸਾਫ ਤੇ ਖੀਰੇ ਖੂਰੇ ਦੇਖਦਾ ਕੱਟ ਕੇ ਤੇਰੀ ਭੈਣ ਦੀ ਤੇਰੀ ਦੀ ਬਾਹ ਡਾਕ ਤੇਰੀ ਦੀ।
ਨਹੀਂ। ਹੋਰ ਕੀ ਕਹਿੰਦਾ, ਕਹਿੰਦਾ ਖੀਰੇ ਲਿਆ ਅੰਦਰੋਂ, ਠੀਕ ਹੈ?
ਹਾਂ, ਕਿਹਾ ਖੀਰਾ ਕੋਈ ਕਹਿੰਦੀ ਕੱਟ ਕੇ ਲਿਆ ਮੰਗੇ ਸਾਬਤਾ।
ਕਹਿੰਦੀ ਕੱਟ ਕੇ ਲਿਆ, ਕਹਿੰਦੀ ਹਾਂ,
ਮੈਂ ਖੜ ਜਾ, ਫਿਰ ਤੈਨੂੰ ਪੁੱਛੂਗਾ ਮੈਂ ਕਿਵੇਂ ਕਰਦਾ ਹੁੰਦਾ ਆ ਭਰਜਾਈ ਖਾ ਕੇ ਜਦੋਂ ਕੱਟ ਕਹਿੰਦਾ
ਫਰੂਟ ਚਾਟ ਲਿਆ ਕਹਿੰਦਾ।
ਮੈਂ ਨੂਣ ਲਾ ਕੇ ਦਿੰਦੀ ਆ ਤੇ ਖੀਰੇ ਦੇ।
ਕੱਟ ਇਹ ਭੈਣ ਦੀ ਡਾਕ ਦੀ ਮਾਂ ਕੱਟ ਕੇ ਲੈ ਗਿਆ।
ਕਹਿੰਦਾ ਕੀ ਕਹਿੰਦਾ ਮਾਗੂਆ ਸਵਾਦ ਹੀ ਆਈ ਜਾਂਦਾ, ਨਹੀਂ ਕਰਿਆ ਉਧਰ ਮੂੰਹ ਕਰਕੇ ਕਹਿੰਦਾ ਬਹੁਤ ਹੀ ਵਧੀਆ।
ਹਾਂ,
ਕਹਿੰਦਾ ਜਾਏ ਲੱਗੀ ਜਾਂਦਾ, ਉਹ ਕਹਿੰਦਾ ਵੀ ਆਪਣਾ ਹੀ ਪਰਿਵਾਰ ਹੈ, ਕਹਿੰਦਾ ਵੀ ਤੂੰ ਮੇਰਾ ਭਾਈ ਹੈ, ਵੱਡਾ ਭਾਈ ਹੈ, ਇਹ ਮੇਰੀ ਬਹੂ ਹੈ ਕਹਿੰਦਾ।
ਕਹਿੰਦੀ ਚੰਗਾ ਨਾ। ਹਾਂ ਹਾਂ, ਖੜ ਜਾ। ਪਹਿਲਾਂ ਨਾ ਜੀ ਗਏ ਮੈਨੂੰ, ਕਹਿੰਦੀ ਚੰਗਾ ਵੇ ਮਾ ਉਰਿਆ ਨਹੀਂ ਉਰਿਆ ਮਾ ਖੜ ਤੇਰੇ ਅੱਜ ਮੈਂ ਤੈਨੂੰ ਫੇਰ ਇਹ ਕਹਿੰਦਾ ਨਾ ਜੀ ਕਾ ਜੀ ਕਾ ਮੇਰੇ ਸਾਲੇ ਦੀ ਕਹੇ ਜੀ ਜੀ ਕਹਾਂਗਾ ਤੋ ਮੈਂ ਆਪ ਤੈਨੂੰ ਪੁੱਛ ਕੇ ਗਿਆ ਮੈਂ ਜੀ ਕੇ ਜੀ ਕਹਿੰਦੀ ਹਾਂਜੀ ਜੀ ਹਾਂ, ਪਿਆਰ ਨਾਲ ਬੋਲ ਮੇਰੇ ਸਾਲੇ ਦੀ।
ਹਾਂ, ਆਈ ਨਹੀਂ ਕਹਿਣਾ ਬੇ। ਹਾਂ ਜੀ, ਵੀ ਹਾਂ ਬੇ, ਹਾਂ ਜੀ।
ਚੱਲ ਚਲੋ।
ਚਲੋ ਕਰੋ ਕਰੋ, ਇਧਰ ਆਏ ਚੱਕੀ ਆ।
ਆ ਗਿਆ।
ਓਏ ਕਹਿੰਦੀ ਇਹਨੂੰ ਬੋਲਦੇ, ਕਹਿੰਦੀ ਫੇਰ ਵੀ ਖਾ ਕੇ ਕਹਿੰਦੀ ਮੈਂ ਤੈਨੂੰ ਬਣ ਜਾ, ਕਹਿੰਦੀ ਤੂੰ ਤਾਂ ਲਾ ਲਿਓ, ਕਹਿੰਦੀ ਮੈਂ ਜਾਣੀ ਆ, ਕਹਿੰਦੀ ਜੇ ਉਰੇ ਜੱਸੇ ਵਰਗਾ, ਕਹਿੰਦੀ ਉਹ ਤਾਂ ਪਹਿਲੀ ਮੇਰੇ ਕੋਲ ਲੱਗਦੀ ਨੇ, ਕਹਿੰਦੀ ਹਾਂ।
ਰੱਖਿਆ ਯਾਰ।
ਉਹ ਨਹੀਂ ਲੱਗਦੀ,
ਓਹੋ, ਕਹਿੰਦੀ ਜੋ ਆ
ਮੈਂ ਕਿਹਾ
ਜੱਸਾ
ਗਿਆ ਉੱਥੋਂ
ਹਾਂ
ਜੱਸਾ ਲੱਗਦਾ ਹੈ, ਉਹ ਤਾਂ ਉਹ ਨਹੀਂ ਲੱਗਦਾ।
ਮਾ ਅਬਲਾ ਤਾਂ ਤੇ
ਹਾਂ, ਮੈਂ ਕਿਹਾ ਜੱਸੇ ਦੇ ਡਾਂਗ ਆਇਆ ਬੈਠ ਗਿਆ, ਕਹਿੰਦਾ ਭੈਣ ਜੇ ਬਸਾਈ ਤੇ ਬੋਲੇ ਉੜਦੇ
ਰਾਨਾ ਕਹਿੰਦੀ ਜੋ ਆ ਗਿਆ, ਕਹਿੰਦੀ ਮੈਂ ਦੇਖ
ਹਾਂ, ਹੁਣ ਤਾਂ ਜੱਸੇ ਦੇ ਨਾਲ ਨਹੀਂ ਚੱਲੋ।
ਜੱਸਾ ਜੱਸਾ ਮੇਰੇ ਤੇ ਪਹਿਲਾਂ ਚੁੱਭਵੀਆਂ ਗੱਲਾਂ ਕਹਿੰਦਾ ਤਾਂ ਜੱਸੇ ਦਾ ਨਾਂ ਲੈ ਜੂ, ਜੱਸਾ ਤਾਂ ਪਹਿਲਾਂ ਮੇਰੇ ਤੋਂ ਨਹੀਂ ਲੱਗਦਾ।
ਇੱਥੇ ਹੀ ਰੱਖੂੰਗਾ ਉਹ। ਕਹਿੰਦੀ ਜੱਸਾ ਰਾਜ ਨਾ ਹਰਮਨ ਉਰੀ ਰੱਖਾਂਗੇ ਡਰਾਮਾ। ਅਬਲਾ ਤਾਂ ਉਹ ਆਉਂਦਾ ਨਹੀਂ ਬਾਕੀ ਦਿਮਾਗ ਹੈਗੇ ਨੇ ਸਾਡੇ ਕੋਲ, ਸਕੀਮ ਧਰਦਾ ਖੜਦਾ ਗੇੜ ਰਾ ਕੇ ਆਵਾਂਗੇ ਫੇਰ ਇੱਥੇ ਜਦੋਂ ਇਹ ਡਰ ਦੱਸੂਗੀ।
ਜੇ ਕਹੇ ਦੇਵੇਂ ਵੀ ਲਾਤਾ
ਨਾ। ਮੈਂ ਕਿਹਾ ਗੇਟ ਲੱਗਿਆ ਹੋਇਆ ਕੁੰਡਾ।
ਹਾਂ, ਇਹ ਕਹਿ ਰੱਖਿਆ ਮੈਂ ਇਹ ਰੱਖੂ। ਕਹਿੰਦਾ ਤੂੰ ਹੀ ਜਾਣਦੀ ਆ ਭਾਗੂ ਨੂੰ, ਕਹਿੰਦਾ ਦਿਮਾਗ ਪਤਾ ਕਿ ਭੈਣ ਦੀ, ਕਹਿੰਦਾ ਚਾਚਾ ਚੌਧਰੀ ਤੋਂ ਤੇਜ਼ ਆ ਮੇਰਾ, ਕਹਿੰਦਾ ਗੁੰਡਾ ਕਹਿੰਦਾ ਅੰਦਰੋਂ ਲਾ ਕੇ ਆਇਆ।
ਨਾ, ਬਾਹਰੋਂ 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 ਲਾ ਕੇ
ਹਾਂ, ਬਾਹਰੋਂ ਕੁੰਡਾ ਲਾ ਕੇ ਕਹਿੰਦਾ ਉਧਰ ਦੀ ਆਇਆ, ਕਹਿੰਦਾ ਚੋਰ ਗੇਟ ਵੀ
ਜਦ ਕਹਿੰਦਾ ਹੁਣ ਕੁੰਡਾ ਖੋਲੂ ਖੜਕਾ ਹੋਊ, ਕਹਿੰਦਾ ਐਨੇ ਨੂੰ ਕਹਿੰਦਾ ਆਪਾਂ ਸਾਂਭ ਸਮਈਆ ਕਰ ਲਾਂਗੇ,
ਆ ਭਾਗੂ ਆ ਦਿਮਾਗ।
ਐਨੇ ਨੂੰ ਕਹਿੰਦਾ ਸਾਂਭ ਸਮਈਆ ਕਰ
ਚੱਲ
ਵਾਹ ਮੇਰਾ ਵੀਰ
ਲਾਂਗੇ ਆਪਾਂ। ਚਲੋ
ਚੱਲ
ਆ ਵਾਲਾ ਸੋਹਣਾ।
ਉੱਚਾ ਉੱਚੇ ਰੱਖਿਓ ਹੱਥ ਤੁਸੀਂ ਥੋੜੇ ਜਿਹੇ, ਹੱਥ ਵਿੱਚ ਕੱਪੜਾ ਨਾ ਆਏ।
ਚਲੋ
ਰੈਡੀ?
ਪਾਣੀ ਪੀ ਆ
ਉੱਚਾ ਆ ਤੇਰੇ ਵਾਲੀ ਸਾਈਡ ਤੋਂ ਉੱਚਾ ਕਰੀਂ ਇੱਧਰ, ਹਾਂ ਇੱਥੇ ਹੱਥ ਮੈਂ ਨਾ ਨਾ ਤੂੰ ਮੈਂ ਰੈਡੀ, ਐਕਸ਼ਨ।
ਹੋਰ ਆਪਾਂ ਤਾਇਆ ਦਾ ਵੀਰੇ ਓਕੇ ਆ।
ਪਤਾ ਨਹੀਂ ਕੀ ਹੋਣਾ ਕੀ ਨਾ।
ਮੈਨੂੰ ਲੱਗਦਾ ਤੈਨੂੰ ਚੜ ਗਈ ਹੈ ਉਹ ਅੱਗ ਆ।
ਵਧੀਆ ਹੋ ਗਿਆ ਮਾਹੌਲ ਐਨ, ਹੱਡ ਗੋਡੇ ਦੁਖੀ ਜਾਂਦੇ ਮੇਰੇ ਸਾਲੇ ਦੇ।
ਆ ਉਹ ਮੇਰੇ ਵਾਲੀ ਭਰਜਾਈ, ਮੈਂ ਤਾਂ ਹਾਕ ਨਹੀਂ
ਖੜ ਜਾ ਹਜੇ ਨਾ।
ਉਹ ਤਾਂ ਆਪੇ ਆਉਂਦੀ ਆ।
ਮਾਰੀ।
ਹੋਰ ਮੈਂ ਤੇਰਾ ਹੱਥ ਤਾਂ ਮਾਰ ਰਿਹਾ, ਰੁਕ ਜਾ।
ਹੋਰ ਦੁਬਾਰੋਂ ਆਇਆ, ਸਾਰਾ ਦੁਬਾਰੋਂ ਕਰ।
ਜਿੰਨਾ ਟਾਈਮ ਤੈਨੂੰ ਹਾਕ ਨਹੀਂ ਵੱਜਦੀ ਤਾਂ ਆਉਣਾ ਨਹੀਂ ਤੈਨੂੰ, ਮੈਂ ਹੱਥ ਤਾਂ ਮਾਰੀ ਜਾਣਾ।
ਉਦੋਂ ਬਾਅਦ ਦੀ ਹਾਕ ਤੋਂ ਵੀ 2-3 ਸਕਿੰਟ ਬਾਅਦ ਆਈ।
ਠੀਕ ਹੈ ਜੀ, ਮੈਂ ਉਰੇ ਖੜ ਜਾਣੀ ਹਾਂ।
Ready, action.
ਸਾਰਾ ਪਿੰਡ ਬੱਚਾ ਕਿ ਜਿੱਤੇ ਮਰਜ਼ੀ ਲਾ ਕੇ ਲਾ।
ਇਹਦਾ ਕੀ ਕੀ ਹੈ? ਹਾਂ, ਇਹਦਾ ਕੀ ਤਾਂ ਭਾਈ ਮੰਨੋ ਕਹਿੰਦਾ ਪਾਪ ਹੋ ਗਿਆ ਭਾਈ।
ਉਹ ਕਿ ਨਹੀਂ, ਉਹ ਕਹਿੰਦਾ ਖੋਲੋ ਕੁੰਡਾ, ਕਹਿੰਦਾ ਜਾ ਕੇ ਰੋਟੀ ਰੋਟੀ ਲਾਹੋ, ਕਹਿੰਦਾ ਜੀ
ਹਾਂ,
ਤਾਂ ਕਹਿੰਦਾ ਮੈਂ ਦੇਖ ਕੇ ਲਿਆਉਣਾ ਇਹਨੂੰ।
ਖੋਲੋ ਕੁੰਡਾ ਬਸ ਕਹਿੰਦਾ ਖੋਲੋ, ਜਦੋਂ ਕੁੰਡਾ ਖੋਲੋਗੇ।
ਕਹਿੰਦਾ ਮੈਂ ਦੇਖ ਕੇ ਲਿਆਉਣਾਗਾ।
ਨਾ ਬੰਤ ਵੀ ਕਹਿੰਦੇ, ਕਹਿੰਦਾ ਲੈ ਮੜਾ, ਕਹਿੰਦਾ ਤੂੰ ਖੋਲ ਬੱਤ, ਮਰਦ ਕੁੰਡੇ ਨਹੀਂ ਖੋਲਦੇ, ਇਸ ਤਾਂ ਤੋੜਦੇ ਹੀ ਹੁੰਦੇ।
ਉਹ ਬਸ ਬਹਿ ਜਾ, ਮੈਂ ਕਿਹਾ ਦਿਆ, ਬਹਿ ਜਾ, ਮੈਂ ਕਿਹਾ ਦਿਆ।
ਮਰਦ ਕੁੰਡਾ ਨਹੀਂ।
ਮੇਰੇ ਉਹ ਰੱਖੀ ਗੱਲ ਕਰਕੇ ਕਹਿੰਦਾ ਤੁਸੀਂ ਕਹਿੰਦਾ ਇਹਨੂੰ ਕਹਿੰਦਾ ਭਾਈ ਤੁਸੀਂ ਨਾ ਹੋਇਓ,
ਕੀ ਬਣਾਈ ਜਾਂਦਾ ਹੁੰਦਾ ਤੂੰ
ਹਾਂ, ਕਹਿੰਦਾ ਰੋਟੀ ਰੋਟੀ ਲਾਹੋ, ਕਹਿੰਦਾ ਮੈਂ ਦੇਖ ਕੇ ਲਿਆਉਣਾ ਕਹਿੰਦਾ ਉਹਨੂੰ।
ਕਹਿੰਦਾ ਮੈਂ ਲਿਆਉਣਾ ਤੇ ਖੇਤ ਬੈਠਾ
ਲਓ,
ਵਲੌਗ?
ਮੈਂ ਐ ਤਰਸ, ਕਹਿੰਦਾ ਵਿਚਾਰਾ ਖੇਤ ਬੈਠਾ ਹੋਊ ਕਹਿੰਦਾ।
ਉਹ ਮੈਂ ਕਿਹਾ ਆਇਆ ਫਿਰ ਤੈਨੂੰ ਦੇਖਦੇ ਫਿਰੀ ਜਾਵਾਂਗੇ ਮੈਂ ਤੂੰ।
ਇੱਥੋਂ ਬੰਦ ਹੁੰਦਾ ਇਹ ਸਿੱਧਾ।
ਚਲੋ ਜੀ,
ਵੀਰਾ ਬਲੌਗ ਕੱਟ ਗਿਆ ਆਪਣਾ।
ਆਈ ਤੇ ਵੜ ਲੈ, ਚੱਲ ਬਈ ਚਲੋ ਬੈਠੋ ਗੱਡੀ 'ਚ,
ਇਹ ਤਾਂ ਮੈਂ ਤੈਨੂੰ ਦੱਸਿਆ ਵੀ ਲਾਲ ਸੁੱਚ ਦੱਬੇ ਤੋਂ ਬਲੌਗ ਬੰਦ ਹੁੰਦਾ ਹੈ।
ਗੱਡੀ 'ਚ ਬੈਠੋ, ਇੱਥੇ ਨਾ ਕੇ ਖੜਾਈ ਜੱਸੇ ਸਾਹਮਣੇ।
ਹੁਣ ਇੱਕ ਸਿਸਟਮ ਹੋਰ ਰੱਖਿਆ ਕਰੋ, ਅਸੀਂ ਤਾਂ ਸ਼ੁਰੂ ਕਰਤਾ।
ਦੇ ਮੈਨੂੰ ਉਹ ਗੁਰਚਾਬੀ।
ਵਿੱਚ ਡੇਗਤਾ, ਵਿੱਚ ਡੇਗਤਾ, ਡੇਗਤਾ, ਡੇਗਤਾ।
ਭਾਗੂ ਦਾ ਵਿਆਹ, ਹਾਏ ਹਾਏ, ਭਾਗੂ ਕੋਲ ਮੁੰਡਾ ਹੋ ਗਿਆ।
ਉਹ ਵਿੱਚ ਦੇਖਦੇ ਆ, ਉਹ ਵਿੱਚ ਦੇਖਦੇ ਆ ਭੈਣ ਦਾ ਮਾਮਿਆ।
ਇਹਦਾ ਪਹਿਲੀ ਪੱਟਣ ਟੁੱਟੀ ਪਈ ਆ।
ਭਾਗੂ ਦੇ ਮੁੰਡੇ ਦੀ ਲੋਹੜੀ ਤੇ ਨੱਚੂ ਮੈਂ। ਭਾਗੂ ਦੇ ਮੁੰਡੇ ਦੀ ਲੋਹੜੀ, ਹਾਏ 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 ਹਾਏ, ਚਲੋ
ਬਸ ਆ ਹੁਣ ਤੁਹਾਡੇ ਨਾਲ ਕੀ ਬਣੂ ਦੇਖ ਲਈ।
ਓਏ ਆਹ ਐਪੀਸੋਡ ਦਾ ਗਰਦ ਕਰ।
ਖੜ ਜਾ, ਲੈ ਸਿੱਧਾ ਫਰੇਮ 'ਚ ਖੜਾ ਹੀ ਸਾਹਮਣੇ।
ਜੱਗੀ, ਇੱਧਰ ਆ ਜਾ।
ਆ ਗਿਆ ਹੀ ਆ ਗਿਆ।
ਉਹਨੂੰ ਕੱਢ ਕੇ ਦੇ ਦੋ ਵਧੀਆ।
ਇਧਰਲਾ ਸੀਸਾ ਥੱਲੇ ਕਰ, ਉਹਨੂੰ ਥੱਲੇ ਰੱਖੀ ਸੀ ਜਮਾ।
ਆਹ ਬੰਦੇ ਨੂੰ ਜਾਣਦੇ ਹੋ ਬਈ? ਉਹ ਆ ਗਿਆ ਪਿੱਛੇ ਇੱਕ, ਦੇਖ ਲਓ, ਬਣ ਗਿਆ ਮਾਡਲ ਬੰਦਾ।
ਇਹਦੇ ਉੱਤੇ ਟਾਇਰ ਖੜਾਈ, ਇਹਦੇ ਉੱਤੇ ਸਿੱਧਾ ਹੈ।
ਹੋਰ ਫਿਰ ਥੰਬਨੇਲ ਵਾਲਾ ਥੰਬਨੇਲ ਨਿਬੜ ਗਿਆ ਸੀ ਯਾਰ।
ਫਰੇਮ ਦੇ ਵਿੱਚ ਵਾੜਨੀ ਗੱਡੀ ਲਿਆ ਕੇ। ਰੈਡੀ,
ਹਾਂ, ਸਹੀ ਆ।
ਕੀ ਨਾ ਬਣਾਏਂਗੇ ਹੁਣ।
ਆਉਣਗੇ।
ਹਾਂ
ਫਿਰ ਤੂੰ ਆ ਦੇਖ ਲੈ, ਤੂੰ ਆ ਦੇਖ ਲੈ, ਫਰੇਮ ਆਪਣੇ ਸਾਹਮਣੇ ਲਿਆ, ਆਪਣੇ ਸਾਹਮਣੇ ਲਿਆ।
ਮੇਰੀ ਗੱਲ ਮੈਂ ਐ ਕਰਦੀ ਬੱਚੇ ਇੱਥੇ ਲੈ ਰੂ
ਚੱਲ ਥੋੜਾ ਹੀ ਪਿੱਛੇ ਹੋ ਜਾ ਬਸ,
ਭੈਣ ਚੋਦੀਆਂ 10 ਤਾਂ ਗੱਡੀਆਂ ਬਦਲਦੀਆਂ ਜੱਸ ਨੇ, ਪਿੱਛੇ ਗੱਡੀ ਐ।
ਬਸ ਬਸ ਬਸ।
ਜਿਹੜੀ ਤਾਂ ਮੰਗ ਕੇ ਲੱਗਦਾ।
ਜੱਸੇ ਕੁੰਡਾ ਲੱਗਿਆ ਹੋਇਆ।
ਉਹ ਗਿਆ ਉਹ ਖੇਤ ਬੱਚਾ, ਹੁਣ ਆਊਗਾ।
ਆ ਖੋਲੋ।
ਚਲੋ ਉਤਰ ਤੋਂ ਉਧਰ।
ਮੇਰੇ ਪਿੱਛੇ ਸੀ ਲੱਗੇ ਖੋਲੋ।
ਤੂੰ ਨਾ ਪੁੱਤ ਬੱਚੇ ਕਰ ਜਾ।
ਮਨਿੰਦਰ।
ਤੈਨੂੰ ਕਿ ਠੀਕ ਹੁੰਦੇ ਤੂੰ, ਰਾਈਟ ਹੁੰਦੇ ਪੁੱਤ।
ਮੇਰੀ ਗੱਲ ਸੁਣ, ਤੂੰ ਤਾਂ ਮਾੜਾ ਜਿਹਾ ਉੱਤਰ, ਤੂੰ ਛੇਤੀ ਬੋਲਦੀ ਕਦੀ ਜੱਸੇ, ਮੈਂ ਕਿਹਾ ਹਾਂ।
ਬੰਤ ਤੇਰੇ ਉਹ ਤੇਰਾ ਡਾਇਲੌਗ ਉਦੋਂ ਮਗਰੋਂ ਹੈ।
ਲੱਗਿਆ ਪਿਆ। ਹਾਂ ਹਾਂ, ਮੇਰੇ ਤੋਂ ਬਾਅਦ ਆ ਤੇਰਾ।
ਨਾ, ਇਹ ਤੋਂ ਬਾਅਦ ਜੱਸੀ ਦਾ, ਜੱਸੀ ਤੋਂ ਬਾਅਦ ਤੇਰਾ।
ਕੁੰਡਾ ਲੱਗਿਆ ਹੋਇਆ ਰੋਟੀ ਖਾਣ ਗਿਆ ਹੋਊਗਾ, ਉਸ ਤੋਂ ਬਾਅਦ ਹੈ।
ਪਹਿਲਾਂ ਜੱਸੀ ਦਾ, ਫਿਰ ਜੱਸੇ ਦਾ,
ਰੈਡੀ?
ਹਾਂ।
ਐਕਸ਼ਨ।
ਜੱਸੇ, ਕੁੰਡਾ ਲੱਗਾ ਹੋਇਆ।
ਭਾਬੀ। ਆ ਵੀਰੇ ਤੇਰੀ ਕੌਣ ਗਏ?
ਥੋੜੀ ਚੱਲੂ ਦੇਖਣ ਵਾਲਾ ਪ੍ਰੋਗਰਾਮ ਤਰਾਂ ਕਰਾਂ।
ਆ ਜਾ ਓਏ।
ਹੋਈ ਤਾਂ ਦੇਖਣ ਵਾਲਾ।
ਇੱਕ ਮੈਂ ਤਾਂ ਤੁਹਾਡੇ ਕਣੀ ਰੱਖ ਲੈ।
ਉਰੇ ਫੜੇ ਗਏ ਉਹ ਬਈ ਆ। ਓਏ ਹੈਲੋ।
ਬਾਬਿਓ, ਕੋਈ ਮੀਟ ਦਾ ਸੇਵਨ ਨਹੀਂਗਾ ਇਹ।
ਮੀਟ ਦਾ ਸੇਵਨ ਦਾਲ ਵਿੱਚ ਦੀ
ਪਰ ਇਹ ਦਾਲ ਹੈ, ਇਹਦੇ ਵਿੱਚ ਕੋਈ ਦਾਰੂ ਨਹੀਂ ਹੈਗੀ। ਹਾਂ, ਬੋਤਲ ਦਾਰੂ ਪਰ ਕੋਲਡ ਡਰਿੰਕ ਤੇ ਪਾਣੀ ਪਾ ਕੇ ਅਸੀਂ ਬਣਾਈ ਹੋਈ ਹੈ।
ਬਾਈ ਦਾਲ ਪਾਓ। ਮੀਟ ਪਾਇਆ ਹੁੰਦਾ ਹੈ। ਚਰਨੋ ਜੀ, ਦਾਲ ਨੂੰ ਇੱਕ ਭਾਂਡੇ 'ਚ ਪਾ ਲਓ, ਜਿਵੇਂ ਮੀਟ ਹੁੰਦਾ, ਇੱਥੇ ਡੋਲਾਂਗੇ ਉਹ।
ਸਹੀ ਆ।
ਕੋਈ ਨਸ਼ਾ ਪ੍ਰਮੋਟ ਨਹੀਂ ਬਾਬਿਓ, ਪਰ ਸਾਡੇ ਫਿਲਮਾਂ 'ਚ ਮਾੜਾ ਮੋਟਾ ਹੁੰਦੀ ਹੈ।
ਨਸ਼ਾ ਦਿਖਾਉਣਾ ਪੈਂਦਾ, ਇਹਦੇ ਨਾਲ ਕਮੇਡੀ ਨਿਕਲ ਕੇ ਆਉਂਦੀ ਹੈ। ਗੱਲਾਂ ਇਹਦੇ ਵਿੱਚ ਦੀ ਆਉਂਦੀਆਂ ਨੇ। ਜਦੋਂ ਪੇਗ ਲੱਗਿਆ ਹੁੰਦਾ ਕਹਿੰਦੇ ਬੰਦੇ ਦਾ, ਫੇਰ ਗੱਲਾਂ ਉੱਡਦੀਆਂ ਨੇ ਬੰਦੇ ਨੂੰ। ਕਿਉਂ ਵੀਰੇ?
ਚੱਲਣ ਦੇ ਇਹਦੇ 'ਚ।
ਇਹ 'ਚ ਰੱਖ ਸਕਦੇ ਆਪਾਂ।
ਹੂੰ
ਤੁਸੀਂ ਤੁਹਾਡੇ ਕੋਲੇ ਆ ਗਿਆ ਮਤਲਬ ਕਿ ਮੀਟ, ਤੁਸੀਂ ਇੱਥੇ ਖਾਣ ਲੱਗ ਰਹੇ ਹੋ। ਚਰਨੋਂ ਵੀ ਇੱਥੇ ਫਰੇਮ 'ਚ ਹੀ ਰੱਖੋ। ਜਦੋਂ ਤੋਂ ਕੁੰਡਾ ਖੜਕਣ ਲੱਗ ਗਿਆ ਤੇ ਬਾਲਾ ਥੋੜਾ ਦੇ ਧਿਆਨ ਇਧਰ ਦੀ ਦਾਰੂ ਪੀ ਰਿਹਾ ਸੀਗਾ, ਚਰਨੋਂ ਇੱਥੇ ਬੈਠੀ ਸੀ, ਉਹ ਵੀ ਕੁਝ ਕਰ ਰਿਹਾ।
ਚਰਨ ਦੇ ਇੱਥੇ।
ਜਦੋਂ ਆਇਆ ਇੱਕਦਮ ਫਰੀਜ਼ ਹੋਣਾ, ਉਧਰੋਂ ਕੁੰਡੇ ਦੀ ਆਵਾਜ਼ ਨਾਲ ਉਹ ਲਾਇਆ ਕਰਾਂ, ਨਾਲ ਇਹ ਇਧਰੋਂ ਇਹ ਦਿਖਿਆ ਕਰੂਗਾ। ਸਾਰਾ ਕੁਝ ਇਕੱਠਾ ਕਰਦੇ ਹੋ। ਜਦੋਂ ਉਦੋਂ ਬਾਅਦ ਤੁਸੀਂ ਆਹ ਡੋਲ ਲੈਣਾ ਹਫੜਾ ਦਫੜੀ।
ਹਫੜਾ ਦਫੜੀ ਚ।
ਇੰਨੇ ਨੂੰ ਉਹ ਅੰਦਰ ਆਇਓ ਜੱਸਾ।
ਚਰਨੋਂ।
ਇਹ ਵੀ ਇੱਥੇ ਹੀ ਆ, ਮੈਂ ਤਾਂ ਮੈਂ ਤਾਂ ਕਹਿਣਾ ਫਸੇ।
ਚਰਨ ਤਾਂ ਐਂ ਲੱਗ ਰਹੀ ਵੀ ਕਰਨ। ਕੌਣ ਆ ਗਿਆ? ਐਂ ਤਾਂ ਜਾਂਦੇ ਹੋ ਹੈ ਕਿਵੇਂ ਵੂ ਤੇਰਾ ਆ ਵਾਲਾ ਸੁਣ ਲੱਗਾ।
ਚਲੋ ਆ ਜਾਓ।
ਤੂੰ ਇੱਥੇ ਕੀ ਕਰਦੀ ਐ?
ਤੂੰ ਇਹਨੂੰ ਖਿੱਚੀ ਜੱਸੇ ਨੂੰ ਜਗਾ ਤੂੰ ਇਹਦੇ
ਉਹ ਪਹਿਲੇ ਆਏ ਹੋ ਰਿਹਾ ਮੇਰੇ ਤੇ ਵੀ ਕਦੋਂ ਚੱਲ।
ਤੇਰੇ ਵੱਡੇ ਬੈਲੀ ਦੀ ਲਿਆ, ਠੀਕ ਹੈ? ਮੈਂ ਤਾਂ ਬੈਲੀ ਨਾਲ ਕਹੀਂ ਕਹਿੰਦਾ ਯਾਰ ਧੋਪ ਲਾ ਤੇਰਾ ਕੰਨ ਨਾ ਲਾਤਾ, ਤੂੰ ਆਪਦੀ ਰੱਖੀ, ਇਹਨੂੰ ਪਤਾ ਨਹੀਂ ਹੁੰਦਾ।
ਪਰਲੇ ਪਾਸੇ ਚੱਲਦੇ ਆਪਾਂ।
ਕੀ ਹੋਇਆ
ਪਰਲੇ ਪਾਸੇ ਆਪਾਂ ਵਿੱਚ ਨਹੀਂ ਆਉਂਦੇ।
ਤੇਰੇ ਤਾਂ ਚਾਹੀਦਾ
ਗੱਲ ਦਾ ਤਾਂ ਪਤਾ ਨਹੀਂ ਭਾਈ।
ਆਏ ਹੁਣ ਮੇਰੇ ਛਿੱਤਰੇ ਪੈਣਗੇ।
ਨਹੀਂ।
ਜੱਸੇ, ਮੈਂ ਸ਼ਾਟ ਲਊਂਗਾ ਕਿਉਂਕਿ ਐਵੇਂ ਤੂੰ ਉਧਰੋਂ ਆਈ ਭੱਜ ਕੇ ਆ ਕੇ ਇੱਥੇ ਖੜ।
ਮੈਂ ਕਹਿੰਦੀ ਮੈਂ ਤਾਂ ਕੱਖ ਜੇ ਕੁੱਟਣ ਆਈ ਸੀ ਨਾ, ਸੁਨੇਹਾ ਲਾਇਆ ਸੀ ਵੀਰਨ ਚਾਚੇ ਨੇ।
ਹਾਂ, ਕਹਿੰਦਾ ਲੱਗ ਰਿਹਾ ਕੱਖ ਜੇ।
ਹੈਂ? ਕੀ? ਚਾਚਾ ਹੀ ਹੈ ਮੇਰਾ ਇਹ।
ਹਾਂ।
ਆਉਣ ਸਾਰ ਕਿਸੇ ਨੇ ਡਾਇਲੌਗ ਨਹੀਂ ਬੋਲਣਾ ਤੁਹਾਡੇ ਤੋਂ।
ਚਾਚਾ ਕਹਿੰਦੀ ਬਿਮਾਰ ਹੋਇਆ ਸੀ।
ਲੁੱਕ ਹੀ ਨਹੀਂ।
ਕਹਿੰਦੀ ਮੈਂ ਕਿ ਮੈਂ
ਕਿੱਥੇ ਖੜੇ ਹੋ?
ਰੈਡੀ ਜੱਸੇ, ਐਕਸ਼ਨ। ਚੱਲ ਹੁਣ ਦੁਬਾਰੇ ਕਰ।
ਹੁਣ ਉਹ ਸਾਹਮਣੇ ਡਾਇਲੋਗ।
ਹਾਂ ਹਾਂ, ਹੁਣ ਡਾਇਲੋਗ ਕਰਾਂਗੇ।
ਕਿਉਂਕਿ ਕੱਲ ਜਿਹੜਾ ਕੱਲ ਨੂੰ ਸ਼ੁਰੂ ਕਰਾਂਗੇ ਨਾ ਆਪਾਂ, ਉਹਦਾ ਆਹ ਕੱਟ ਬਈ ਫਿਰ ਮੁੜ ਕੇ ਮਿਲਣੇ ਨਹੀਂ।
ਬਿਲਕੁਲ।
ਪਹਿਲਾਂ ਆਪਾਂ
ਤੁਸੀਂ ਆਹ ਖਾਲੀ ਕਰਿਓ ਜੀ ਸਾਰਾ, ਇੱਥੋਂ ਸਾਰੇ ਉੱਧਰ ਹੋ ਜਾਓ।
ਫਿਰ ਆਪਾਂ ਕੱਲ ਨੂੰ ਹੋਰ ਜਗ੍ਹਾ ਤੋਂ ਸ਼ੁਰੂ ਕਰ ਦੇਵਾਂਗੇ ਨਾ, ਫਿਰ ਇਹ ਫੀਲ ਮਿਲਣੀ ਨਹੀਂ। ਅੰਦਰ ਹੋ ਇਹਨੇ ਵਿੱਚ ਹੀ ਛੱਡ ਦਾਂਗਾ ਮੈਨੂੰ।
ਬਾਹਰੇ ਨਾ।
ਤੂੰ ਸਾਡੇ ਘਰੇ ਕੀ ਕਰਦੀ ਆ?
ਆ ਕੀ ਆ ਓਏ?
ਯਾਰ ਨੂੰ।
ਤੂੰ ਕੀ ਕਰਦੀ ਆ ਉਰੇ?
ਜੱਸੇ, ਆ ਚਾਚਾ ਬਿਮਾਰ ਹੋ ਗਿਆ ਸੀ।
ਬਿਮਾਰ? ਸਾਨੂੰ ਪਤਾ ਨਹੀਂਗਾ ਬਿਮਾਰ ਹੈ ਕਿ ਨਹੀਂ ਬਿਮਾਰ ਹੈ।
ਖੜ ਜਾ, ਮੇਰਾ ਬਲੱਡ ਵੱਧ ਗਿਆ ਜੀ ਬਹੁਤ ਜ਼ਿਆਦਾ ਮੈਂ।
ਤੁਸੀਂ ਚੁੱਪ ਕਰ ਜਾਓ, ਤੂੰ ਮੇਰਾ ਘਰ ਲੁੱਟਦੀ ਫਿਰਦੀ ਆ।
ਜੇ ਬਿਮਾਰ ਤੇ ਖਿਚੜੀ ਦਿੰਦੀ, ਬ੍ਰੈਡ ਦਿੰਦੀ, ਤਾਂ ਮੀਟ ਬਣਾ ਰੱਖਿਆ। ਕੀ ਬਿਮਾਰ ਆ ਗਿਆ? ਕੀ ਹੋਇਆ ਇਹਨੂੰ? ਕੀ ਹੋ ਗਿਆ ਤੈਨੂੰ ਓਏ?
ਤੂੰ ਮੇਰੇ ਬੰਦੇ ਤੇ ਡੋਰੇ ਪਾਉਣੀ ਆ।
ਵੀ ਭਾਈ ਤਾਕਤ ਵਾਲੀ ਚੀਜ਼ ਖਾ, ਮੀਟ।
ਤੂੰ ਰਹਿਣ ਦੇ ਲੱਛਣ ਨੂੰ, ਭੈਣ ਦਾ ਰੰਡੀ ਖਾਨਾ ਹੈ।
ਤੈਨੂੰ ਮੈਂ ਪਹਿਲਾਂ ਕਿਹਾ ਸੀ, ਛਾਪ ਵੀ ਇਹੀ ਲੈ ਕੇ ਗਈ ਹੈ।
ਤੂੰ ਕੀ ਕਰਦਾ ਰੇ? ਤੂੰ ਕੀ ਕਰਦਾ?
ਕਿਹੜੀ ਛਾਪ?
ਹਾਂ, ਤੂੰ ਮੇਰੇ ਬੰਦੇ ਤੇ ਡੋਰੇ ਪਾ ਕੇ ਤੇ ਤੂੰ ਛਾਪਾਂ ਲੈਣੀ ਹੈ।
ਵੇ ਕਿਹੜੀ ਛਾਪ ਦੀ ਗੱਲ ਕਰਦੀ ਆ ਤੂੰ?
ਜਿਹੜੀ ਤੂੰ ਉਦੋਂ ਦਿਖਾ ਕੇ ਗਈ ਆ।
ਉਹ ਕਿਉਂ ਲੜਦੇ ਹੋ ਤੁਸੀਂ?
ਲੈ ਦੇਖ ਲੈ।
ਤੂੰ ਨਾ ਵਿੱਚ ਬੋਲ ਓਏ, ਤੂੰ ਨਾ ਵਿੱਚ ਬੋਲ, ਤੂੰ ਨਾ ਵਿੱਚ ਬੋਲ। ਉਹੀ ਮਾਰਦਾ ਗੱਲਾਂ ਤੂੰ।
ਚਾਚਾ, ਚਾਚਾ, ਚੁੱਪ ਕਰ ਜਾ। ਮੇਰੀ ਛਾਪ ਹੈ ਨਾ, ਤੂੰ ਕਿਵੇਂ ਬਣਾਉਣੀ ਆ ਉਹਨੂੰ ਆਪਦੀ ਛਾਪ? ਮੇਰੀ ਆਪ।
ਮੇਰੇ ਬੰਦੇ ਦੀ ਛਾਪ।
ਤੂੰ ਕਰਨ ਕੀ ਆਈ? ਤੂੰ ਕਰਨ ਕੀ ਆਈ ਤੁਰੇ?
ਤੇਰੇ ਬੰਦੇ ਦੀ ਆ ਗਿਆ।
ਤੂੰ ਕਿਵੇਂ ਹੁੰਦੀ? ਤੂੰ ਕੌਣ ਹੁੰਦੀ ਹੈ ਸਾਡੇ ਘਰੇ ਆਉਣ ਵਾਲੀ?
ਓਏ, ਇਹਨੂੰ ਲੈ ਕੇ ਜਾਓ।
ਤੁਸੀਂ ਚੁੱਪ ਕਰ ਜਾਓ, ਤੁਸੀਂ ਬਿਮਾਰ ਹੋ ਤੇ ਤੇਰੇ ਨਾਲ ਸਾਡੇ
ਕਿਉਂ ਲੈ ਕੇ ਜਾ? ਇਹ ਮਾਰਦਾ, ਤੂੰ ਕੀ ਕਰਦਾ ਤੂੰ ਸਾਡੇ ਘਰੇ?
ਐਡੀ ਸੱਚੀ ਹੈ, ਚੱਲ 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 ਥੜੇ ਤੇ।
ਮੇਰੀ ਗੱਲ ਸੁਣ ਲੈ, ਮੈਂ ਤੁਹਾਡੇ ਆਉਣੀ ਜਾਣੀ ਪਹਿਲੇ ਦਿਨੋਂ ਆ, ਚਾਚੇ ਨੂੰ ਵੀ ਪਤਾ, ਪਰ ਚੋਰੀ ਦਾ ਇਲਜ਼ਾਮ ਨਾ ਲਾ ਦੇ, ਇਹੋ ਜਿਹਾ ਸਾਡੇ
ਤੂੰ ਮੇਰੇ ਬੰਦੇ ਦੀ ਛਾਂਪ ਲਈ ਐ, ਹੱਥ ਚੋਂ ਕਢਾਈ ਐ, ਆ ਚਿੱਟੇ ਪਾਪਾ ਦਿਖਾਉਣੀ ਐ ਮੇਰੇ ਬੰਦੇ ਨੂੰ।
ਅੱਛਾ, ਤੇਰਾ ਬੰਦਾ ਆ ਗਿਆ, ਹੋਰ ਤੂੰ ਨਵੀਦਾ ਨਾ ਤੇਰਾ ਬੰਦਾ।
ਹਾਂ, ਮੇਰੇ ਬੰਦੇ ਤੋਂ ਹੀ ਲਈ ਆ, ਹੋਰ ਕਿਹਦੇ ਤੋਂ ਲਈ ਆ?
ਮੇਰੀ ਗੱਲ ਸੁਣ ਲੈ, ਮੇਰਾ ਇੱਕੋ ਜਵਾਕ ਖੱਟੋ ਚੱਕੋ ਖੱਟੇ ਨਾ।
ਨਾ ਜਦੋਂ ਤੁਹਾਡਾ ਸੀ ਪੜਦੇ ਤੂੰ।